ਸਾਰੀ ਗੱਡੀ ਮਾਰਤੀ ਬੇਵਕੂਫ। ਤੂੰ ਕੀ ਅੱਗੇ ਤੂੰ ਘੁਸਾਈ ਜਾਂਦੇ ਆਪਾਂ ਦੇਖੀ ਜਾਂਦੇ।
ਮਾੜੀ ਜੀ ਰਿਵਰਸ ਕਰ ਲਾ ਫਿਰ ਗੱਡੀ, ਤੈਨੂੰ ਕਿਹਦਾ ਪਿਆ ਦੇ ਰਿਵਰਸ ਕਰ ਲਾ।
ਕੋਈ ਪਿੱਛੇ ਕਰ ਲੈਣਾ ਉਹਨੂੰ ਤਾਂ ਨਿਕਲਣ ਦੇ।
ਤੇਲ ਦੀ ਹਾਹਾਕਾਰ ਦੇ ਵਿਚਾਲੇ ਕਈ ਤਸਵੀਰਾਂ ਅੱਜ ਤੁਹਾਨੂੰ ਦਿਖਾਈਆਂ, ਤਾਂ ਕਈ ਤਸਵੀਰਾਂ ਵੱਖ-ਵੱਖ ਸੂਬੇ ਤੋਂ ਸਾਹਮਣੇ ਆਈਆਂ, ਜਿਸ ਦੇ ਵਿੱਚ ਕਈ ਲੋਕ ਤੇਲ ਪਵਾਉਂਦੇ ਨਜ਼ਰ ਆਏ, ਤਾਂ ਕੋਈ ਡੋਲੂ ਲੈ ਕੇ ਪਹੁੰਚਿਆ, ਤਾਂ ਕੋਈ ਕੈਨੀਆਂ ਲੈ ਕੇ ਪਹੁੰਚਿਆ ਤੇ ਇੱਥੋਂ ਤੱਕ ਕੋਈ ਵਾਟਰ ਕੂਲਰ ਲੈ ਕੇ ਆ ਗਿਆ। ਤਾਂ ਇਸ ਦੇ ਵਿਚਾਲੇ ਕਈ ਝਗੜੇ ਵੀ ਹੋਏ, ਕਈ ਵਿਵਾਦ ਵੀ ਹੋਏ, ਉਲਝਦੇ ਵੀ ਲੋਕ ਦਿਖਾਈ ਦਿੱਤੇ। ਤੇ ਇਸੇ ਤਰ੍ਹਾਂ ਦੀ ਤਸਵੀਰ ਇੱਕ ਜਲੰਧਰ ਤੋਂ ਸਾਹਮਣੇ ਆਈ ਹੈ, ਜਿੱਥੇ ਤੇਲ ਪਵਾਉਣ ਨੂੰ ਲੈ ਕੇ ਵਿਵਾਦ ਹੋ ਗਿਆ, ਗੱਡੀਆਂ ਇੱਥੇ ਲੱਗ ਗਈਆਂ, ਤਾਂ ਇਸੇ ਗੱਲ ਤੋਂ ਗਹਿਮਾ ਗਹਿਮੀ ਹੋ ਗਈ, ਲੋਕ ਖੈਂਬੜ ਗਏ, ਜਿਸ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਲਗਾਤਾਰ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਤਾਂ ਇਹ ਤਸਵੀਰਾਂ ਜਲੰਧਰ ਦੀਆਂ ਨੇ, ਜਲੰਧਰ ਦੇ ਪੈਟਰੋਲ ਪੰਪ ਦੀਆਂ ਨੇ, ਜਿੱਥੇ ਵਿਵਾਦ ਹੋ ਗਿਆ ਕਿਉਂਕਿ ਲੋਕ ਲਗਾਤਾਰ ਪੰਪ ਦੇ ਉੱਤੇ ਪਹੁੰਚ ਰਹੇ ਸਨ, ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਸਨ। ਇੱਥੇ ਪਹਿਲਾਂ ਬਹਿਸਬਾਜ਼ੀ ਹੁੰਦੀ ਹੈ, ਫਿਰ ਮਾਹੌਲ ਗਰਮਾ ਜਾਂਦਾ ਹੈ, ਲੋਕ ਇੱਥੇ ਖਹਿ ਪੈਂਦੇ ਨੇ ਇੱਕ ਦੂਜੇ ਦੇ ਨਾਲ। ਤਾਂ ਲਗਾਤਾਰ ਤੁਹਾਨੂੰ ਸਵੇਰ ਤੋਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਕੋਈ ਡੋਲੂ ਲੈ ਕੇ ਪਹੁੰਚ ਰਿਹਾ ਹੈ ਤਾਂ ਕੈਨੀਆਂ ਲੈ ਕੇ ਪਹੁੰਚ ਰਿਹਾ ਹੈ, ਤਾਂ ਇੱਥੋਂ ਤੱਕ ਵਾਟਰ ਕੂਲਰ ਲੈ ਕੇ ਆ ਰਿਹਾ ਹੈ। ਤੇ ਇਹ ਤਸਵੀਰ ਲੜਾਈ ਝਗੜੇ ਦੀ ਵੀ ਸਾਹਮਣੇ ਆਈ ਹੈ, ਕਿਉਂਕਿ ਕਈ ਤਸਵੀਰਾਂ ਤੁਹਾਨੂੰ ਦਿਖਾਈਆਂ, ਤਾਂ ਇੱਕ ਹੋਰ ਤਸਵੀਰ ਹੈ ਜਿਸ ਦੇ ਵਿੱਚ ਲੋਕ ਇੱਕ ਦੂਜੇ ਨਾਲ ਉਲਝਦੇ ਨਜ਼ਰ ਆਏ।
ਡੀਸੀ ਆਪਣੇ ਘਰ ਤੋਂ ਹੋਗਾ, ਇੱਧਰ ਨਹੀਂ ਹੈ, ਠੀਕ ਹੈ। ਨਹੀਂ, ਸਾਰੀ ਗੱਡੀ ਮਾਰਤੀ ਬੇਵਕੂਫ। ਤੂੰ ਕੀ ਅੱਗੇ ਤੂੰ ਘੁਸਾਈ ਜਾਂਦੇ ਆਪਾਂ ਦੇਖੀ ਜਾਂਦੇ। ਸਾਈਡ ਕਰ ਆਪਣੀ ਗੱਡੀ।
ਕੱਢਦੇ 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 ਇਹਨੂੰ ਕੱਢਦੇ।
ਮਾੜੀ ਜੀ ਰਿਵਰਸ ਕਰ ਲਾ ਫਿਰ ਗੱਡੀ, ਤੈਨੂੰ ਕਿਹਦਾ ਪਿਆ ਦੇ ਰਿਵਰਸ ਕਰ ਲਾ।
ਕੋਈ ਪਿੱਛੇ ਕਰ ਲੈਣਾ ਉਹਨੂੰ ਤਾਂ ਨਿਕਲਣ ਦੇ।
ਡੀਸੀ ਆਪਣੇ ਘਰ ਤੋਂ ਹੋਗਾ, ਇੱਧਰ ਨਹੀਂ ਹੈ, ਠੀਕ ਹੈ। ਨਹੀਂ, ਸਾਰੀ ਗੱਡੀ ਮਾਰਤੀ ਬੇਵਕੂਫ। ਤੂੰ ਕੀ ਅੱਗੇ ਤੂੰ ਘੁਸਾਈ ਜਾਂਦੇ ਆਪਾਂ ਦੇਖੀ ਜਾਂਦੇ। ਸਾਈਡ ਕਰ ਆਪਣੀ ਗੱਡੀ।
ਕੱਢਦੇ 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 ਇਹਨੂੰ ਕੱਢਦੇ।
ਮਾੜੀ ਜੀ ਰਿਵਰਸ ਕਰ ਲਾ ਫਿਰ ਗੱਡੀ, ਤੈਨੂੰ ਕਿਹਦਾ ਪਿਆ ਦੇ ਰਿਵਰਸ ਕਰ ਲਾ।
ਕੋਈ ਪਿੱਛੇ ਕਰ ਲੈਣਾ ਉਹਨੂੰ ਤਾਂ ਨਿਕਲਣ ਦੇ।